ਅਕਸਰ ਹੀ ਪੰਜਾਬ ਪੁਲਿਸ ਵੱਖ-ਵੱਖ ਉਪਰਾਲੇ ਕਰਦੀ ਰਹਿੰਦੀ ਹੈ, ਮਗਰ ਡੀਜੀਪੀ ਪੰਜਾਬ ਗੌਰਵ ਯਾਦਵ ਵੱਲੋਂ ਇੱਕ ਹੁਕਮ ਹੋਇਆ ਕਿ ਪੰਜਾਬ ਭਰ ਦੇ ਵਿੱਚ ਜਿੰਨੇ ਵੀ ਐਸਐਚਓ ਲੈਵਲ ਹੈ ਜਾਂ ਏਸੀਪੀ ਲੈਵਲ ਹੈ ਜਾਂ ਐਸਪੀ ਜਾਂ ਐਸਐਸਪੀ ਲੈਵਲ ਹੈ, ਉਹ 11 ਵਜੇ ਤੋਂ ਲੈ ਕੇ 1 ਵਜੇ ਤੱਕ ਜਿਹੜਾ ਥਾਣੇ ਦੇ ਵਿੱਚ ਮੌਜੂਦ ਰਹਿਣਗੇ ਤੇ ਲੋਕਾਂ ਦੀਆਂ ਜਿਹੜੀਆਂ ਸਮੱਸਿਆਵਾਂ ਜਾਣਨਗੇ। ਇੱਥੇ ਇਸ ਟਾਈਮ ਅਸੀਂ ਥਾਣਾ ਸਿਵਲ ਲਾਈਨਸ ਅੰਮ੍ਰਿਤਸਰ ਦੇ ਵਿੱਚ ਮੌਜੂਦ ਹਾਂ, ਜਿੱਥੇ ਰਿਐਲਿਟੀ ਚੈੱਕ ਕਰਨ ਆਏ ਹਾਂ ਕਿ ਵਾਕਈ 'ਚ ਜੋ ਹੁਕਮ ਜਾਰੀ ਹੋਏ ਨੇ, ਉਹ ਹੁਕਮ ਦੇ ਤਹਿਤ ਪਾਲਣਾ ਹੋ ਰਹੀ ਹੈ ਜਾਂ ਨਹੀਂ ਹੋ ਰਹੀ। ਇਸ ਸਮੇਂ ਥਾਣਾ ਸਿਵਲ ਲਾਈਨ 'ਚ ਮੌਜੂਦ ਹਾਂ ਤੇ ਗੱਲਬਾਤ ਕਰਾਂਗੇ, ਐਸਐਚਓ ਸਾਹਿਬ ਇੱਥੇ ਮੌਜੂਦ ਨੇ ਜਾਂ ਨਹੀਂ ਮੌਜੂਦ ਨੇ, ਦੇਖਣਾ ਇਹ ਹੋਵੇਗਾ। ਇਸ ਸਮੇਂ ਅਸੀਂ ਦਫ਼ਤਰ ਮੁੱਖ ਅਫਸਰ ਦਫ਼ਤਰ ਜਿੱਥੇ ਪਹੁੰਚੇ ਹਾਂ, ਜਿੱਥੇ ਦੇਖਾਂਗੇ ਕਿ ਐਸਐਚਓ ਸਾਹਿਬ ਇੱਥੇ ਮੌਜੂਦ ਹੈ ਜਾਂ ਨਹੀਂ ਮੌਜੂਦ। ਗੱਲਬਾਤ ਰਿਐਲਿਟੀ ਚੈੱਕ ਜ਼ਰੂਰ ਕਰ ਲੈਂਦੇ ਕਿ ਜਿਹੜੇ ਥਾਣਾ ਸਿਵਲ ਲਾਈਨਸ ਦੇ ਵਿੱਚ ਐਸਐਚਓ ਮੌਜੂਦ ਨੇ ਜਾਂ ਨਹੀਂ ਮੌਜੂਦ, ਗੱਲਬਾਤ ਜ਼ਰੂਰ ਕਰਾਂਗੇ। ਤੁਸੀਂ ਤਸਵੀਰਾਂ ਵਿੱਚ ਦੇਖ ਪਾ ਰਹੇ ਹੋ ਕਿ ਐਸਐਚਓ ਸਾਹਿਬ ਇੱਥੇ ਮੌਜੂਦ ਨੇ, ਗੱਲਬਾਤ ਵੀ ਜ਼ਰੂਰ ਕਰਾਂਗੇ ਤੇ ਜਾਣਾਂਗੇ ਕਿ ਜੋ ਹਦਾਇਤਾਂ ਜਾਰੀ ਹੋਈਆਂ ਨੇ ਕਿਸ ਤਰ੍ਹਾਂ ਦੇਖਦੇ ਆ। ਸਰ, ਸਭ ਨਾਲੋਂ ਪਹਿਲਾਂ ਤਾਂ ਸਵਾਗਤ ਹੈ ਜੀ।
Thank you ਜੀ, thank you.
Sir, ਕਿਵੇਂ ਦੇਖਦੇ ਹੋ ਗੌਰਵ ਯਾਦਵ ਡੀਜੀਪੀ ਪੰਜਾਬ ਵੱਲੋਂ ਹੁਕਮ ਜਾਰੀ ਹੋਏ ਕਿ 11 ਵਜੇ ਤੋਂ ਲੈ ਕੇ 1 ਵਜੇ ਤੱਕ ਜਿਹੜੇ ਐਸਐਚਓ ਸਾਹਿਬਾਨ ਜਾਂ ਏਸੀਪੀ ਲੈਵਲ ਆ 11 ਵਜੇ ਤੋਂ ਲੈ ਕੇ 1 ਵਜੇ ਤੱਕ ਮੌਜੂਦ ਰਹਿਣ, ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਦੇਖੋ ਜੀ, ਇਹ ਮਾਨਯੋਗ ਡੀਜੀਪੀ ਸਾਹਿਬ ਦਾ ਬਹੁਤ ਵਧੀਆ ਫੈਸਲਾ ਹੈਗਾ ਤੇ ਅਸੀਂ ਇਸ ਤੋਂ ਪਹਿਲਾਂ ਵੀ ਜਿਹੜੀ ਹੈ ਪਬਲਿਕ ਡੀਲਿੰਗ ਉਹਨੂੰ ਬਹੁਤ ਜ਼ਿਆਦਾ ਪ੍ਰੈਫਰੈਂਸ ਦੇਈਦੀ ਸੀ। ਜਿਹੜਾ ਹੁਣ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਜਿਹੜਾ ਹੁਕਮ ਜਾਰੀ ਹੋਇਆ 11 ਵਜੇ ਤੋਂ ਲੈ ਕੇ 1 ਵਜੇ ਤੱਕ ਦਫ਼ਤਰ ਵਿੱਚ ਬੈਠ ਕੇ ਪਬਲਿਕ ਡੀਲਿੰਗ ਕਰਨੀ ਹੈ, ਉਹਦੀ ਅਸੀਂ ਇਨ ਬਿਨ ਪਾਲਣਾ ਕਰਦੇ ਪਏ ਹਾਂ ਤੇ ਇਹਨਾਂ ਦੇ ਅਨੁਸਾਰ ਹੀ ਅਸੀਂ ਅੱਜ ਪੰਜ ਕੰਪਲੇਂਟਸ ਦਾ ਮੈਂ ਨਿਪਟਾਰਾ ਖੁਦ ਕਰ ਚੁੱਕਾ ਤੇ ਬਾਕੀ ਜਿਹੜੇ ਕੰਪਲੇਨੈਂਟ ਆ ਉਹਨਾਂ ਦੇ ਵੀ ਕੰਪਲੇਂਟਾਂ ਦੀ ਮੈਂ ਸੁਣਵਾਈ ਕਰ ਰਿਹਾ ਜੀ।
ਸਵੇਰੇ ਕਿੰਨੇ ਕੁ ਵਜੇ ਤੁਸੀਂ ਇੱਥੇ ਪਹੁੰਚ ਗਏ?
ਮੈਂ ਜੀ ਅਮੂਮਨ ਹਰ ਰੋਜ਼ ਤਕਰੀਬਨ 9 ਵਜੇ ਮੈਂ ਥਾਣੇ ਆ ਜਾਂਦਾ ਜੀ।
ਤੇ ਸਵੇਰ ਦੀਆਂ ਕਿੰਨੀਆਂ ਕੁ ਤੁਸੀਂ ਕੰਪਲੇਂਟ ਜਿਹੜੇ ਕਰ ਚੁੱਕੇ ਹੋ ਹੱਲ?
ਅੱਜ ਪੰਜ ਕੰਪਲੇਂਟਸ ਮੈਂ ਖੁਦ ਇਹਨਾਂ ਦਾ ਨਿਪਟਾਰਾ ਕਰ ਚੁੱਕਾ।
ਬਿਲਕੁਲ, ਜਿਹੜੇ ਲੋਕ ਵੀ ਇੱਥੇ ਮੌਜੂਦ ਨੇ ਉਹਨਾਂ ਨਾਲ ਵੀ ਗੱਲਬਾਤ ਕਰ ਲਾਂਗੇ ਜੋ ਆਪਣੀਆਂ ਕੰਪਲੇਂਟ ਲੈ ਕੇ ਇੱਥੇ ਪਹੁੰਚੇ ਨੇ। ਮੈਮ, ਕਿਵੇਂ ਦੇਖਦੇ ਹੋ ਗੌਰਵ ਯਾਦਵ ਡੀਜੀਪੀ ਪੰਜਾਬ ਵੱਲੋਂ ਹੁਕਮ ਜਾਰੀ ਹੋਏ 11 ਵਜੇ ਤੋਂ ਲੈ ਕੇ 1 ਵਜੇ ਤੱਕ ਜਿਹੜੇ ਐਸਐਚਓ ਸਾਹਿਬਾਨ ਮੁੱਖ ਅਫਸਰ ਹੈਗੇ ਨੇ ਉਹ ਆਫਿਸ ਦੇ ਵਿੱਚ ਰਹਿਣ, ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਬਹੁਤ ਵਧੀਆ ਹੈ ਵਾ। ਪਹਿਲਾਂ ਵੇਖੋ ਜੇ ਪਹਿਲਾਂ ਹੀ ਜੇ ਇਸ ਟਾਈਮ ਕੋਈ ਨਹੀਂ ਹੁੰਦਾ ਸੀ, ਕੈਂਡੀਡੇਟਸ ਆਉਂਦੇ ਸੀ ਜਿਹੜੇ, ਠੀਕ ਹੈ, ਪਬਲਿਕ ਪਰੇਸ਼ਾਨ ਹੁੰਦੀ ਸੀ। ਹੁਣ ਇਸ ਟਾਈਮ ਇਹਨਾਂ ਨੇ ਬਹੁਤ ਵਧੀਆ ਰੂਲ ਕੀਤਾ ਹੈ ਵਾ, ਟਾਈਮ ਟੂ ਟਾਈਮ ਆਉਗੇ, ਜੋ ਵੀ ਪ੍ਰੋਬਲਮ ਆ public the time to time solve ਹੋਏਗੀ, ਠੀਕ ਹੈ, ਤੇ ਟਾਈਮ ਵੀ ਵੇਸਟ ਨਹੀਂ ਹੋਏਗਾ ਨਾ, ਵਧੀਆ ਹੈ।
ਕੋਈ ਮੁਸ਼ਕਲ ਦਾ ਸਾਹਮਣਾ ਤਾਂ ਨਹੀਂ ਆਇਆ? ਕਿਉਂਕਿ
ਕੋਈ ਵੀ ਮੁਸ਼ਕਲਾਂ ਦਾ ਸਾਹਮਣਾ ਨਹੀਂ, ਸਗੋਂ ਬਹੁਤ ਵਧੀਆ ਤਰੀਕੇ ਨਾਲ ਸਾਡੀ ਜੋ ਵੀ ਹੈ ਵਾ ਮੈਟਰ ਉਹ ਸੋਲਵ ਹੋਏ ਆ।
ਜੀ ਬਿਲਕੁਲ, ਹੋਰ ਵੀ ਜਿਹੜੇ ਇੱਥੇ ਜਿਹੜੇ ਕੰਪਲੇਂਟ ਲੈ ਕੇ ਪਹੁੰਚੇ ਨੇ, ਕਿਵੇਂ ਦੇਖਦੇ ਹੋ ਜੀ ਇਸ ਮਾਮਲੇ ਨੂੰ, ਕਿਉਂਕਿ ਡੀਜੀਪੀ ਪੰਜਾਬ ਵੱਲੋਂ ਹੁਕਮ ਹੋਏ ਨੇ?
ਵੇਖੋ ਜੀ, ਡੀਜੀਪੀ ਪੰਜਾਬ ਜੀ ਨੂੰ ਪਹਿਲਾਂ ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਵਾਂ ਕਿ ਜਿਹੜਾ ਉਹਨਾਂ ਨੇ ਹੁਕਮ ਜਾਰੀ ਕੀਤਾ, ਬਹੁਤ ਸੋਹਣਾ ਕੀਤਾ ਉਹਨਾਂ ਨੇ ਕਿ ਜਿਹੜਾ 11 ਵਜੇ ਤੋਂ ਲੈ ਕੇ 1 ਵਜੇ ਤੱਕ ਮੁੱਖ ਅਫਸਰ ਜਿਹੜੇ ਹੈਗੇ ਸਾਰੇ ਬਹਿਣਗੇ। ਪਰ ਉਹਦੇ ਨਾਲੋਂ ਬਹੁਤ ਸੋਹਣਾ ਬਦਲਾਅ ਵੀ ਆਏਗਾ। ਪਰ ਐਸਐਚਓ ਸਾਹਿਬ ਜਸਵੀਰ ਸਿੰਘ ਜੀ ਨੇ ਬਹੁਤ ਹੀ ਜ਼ਿਆਦਾ ਕਿ ਹਰ ਇੱਕ ਨੂੰ ਸਹਿਯੋਗ ਦਿੱਤਾ ਹੈ, ਹਰ ਇੱਕ ਦੀ ਗੱਲ ਸੁਣੀ ਆ।
ਉਹ ਐ ਨਹੀਂ ਵੇਂਹਦੇ ਉਹ ਗਰੀਬ ਆ, ਅਮੀਰ ਆ, ਸ਼ਾਹੂਕਾਰ, ਸਭ ਦੀ ਉਹ ਸੁਣਦੇ ਆ ਅਤੇ ਸਭ ਦੀ ਮੁਸ਼ਕਿਲ ਹੱਲ ਕਰਦੇ ਆ ਜੀ।
ਕਿਹੜਾ ਮਾਮਲਾ ਲੈ ਕੇ ਤੁਸੀਂ ਪਹੁੰਚੇ ਹੋ?
ਮੈਂ ਜੀ ਮੇਰਾ ਉਹ ਕੋਈ ਮੋਬਾਇਲ ਦਾ ਸੀ ਮੇਰਾ।
ਕੀ ਆਸ਼ਵਾਸਨ ਦਵਾਇਆ ਗਿਆ ਸਰ?
ਯਸ਼ਵੰਤ ਸਰ ਨੇ ਪੂਰਾ ਹੀ ਪ੍ਰਾਊਡ ਕਿਹਾ ਕਿ ਤੇਰੀ ਚੀਜ਼ ਤੈਨੂੰ ਮਿਲ ਜੇਗੀ ਜੀ, ਅਤੇ ਉਹ ਆਪਾਂ ਲੈਣ ਆਏ ਹਾਂ।
ਸੰਤੁਸ਼ਟ ਹੋ ਜੀ?
ਹਾਂਜੀ।
ਜੀ ਬਿਲਕੁਲ, ਜਿਹੜੇ ਇੱਥੇ ਕੰਪਲੇਂਟੈਂਟ ਆਏ ਹੋਏ ਨੇ, ਉਹਨਾਂ ਵੱਲੋਂ ਵੀ ਕਿਹਾ ਜਾ ਰਿਹਾ ਕਿ ਅਸੀਂ ਜਿਹੜੀ ਕੰਪਲੇਂਟ ਲੈ ਕੇ ਇੱਥੇ ਪਹੁੰਚੇ ਹਾਂ, ਵਿਸ਼ਵਾਸ ਦਵਾਇਆ ਗਿਆ ਕਿ ਸਾਡੀ ਜਿਹੜੀ ਕੰਪਲੇਂਟ ਦਾ ਹੱਲ ਜਲਦ ਤੋਂ ਜਲਦ ਕਰ ਦਿੱਤਾ ਜਾਏਗਾ। ਕੈਮਰਾਮੈਨ ਮਨੋਜ ਦੇ ਨਾਲ ਮੈਂ ਮਾਨਵ ਦਾ, summer news, ਅੰਮ੍ਰਿਤਸਰ।